ਕਈ ਕਹਾਣੀਆਂ ਜਨਮ ਲੈਂਦੀਆਂ ਨੇ ਮੈਦਾਨਾਂ ਵਿੱਚ, ਪਰ ਕੁਝ ਕਹਾਣੀਆਂ ਬਣਦੀਆਂ ਨੇ ਘਰ ਦੀ ਛੱਤ ਤੋਂ। ਇਹ ਕਹਾਣੀ ਹੈ ਇੱਕ ਮੁੰਬਈ ਦੇ ਮੁੰਡੇ ਦੀ, ਸ਼੍ਰੇਯਸ ਸੰਤੋਸ਼ ਅਈਅਰ। ਮੁੰਬਈ ਦੀ ਗਲੀਆਂ ਦੇ ਵਿੱਚ ਜਿੱਥੇ ਹਰ ਬੱਚਾ ਕ੍ਰਿਕਟ ਦੇ ਸੁਪਨੇ ਵੇਖਦਾ ਹੈ, ਉੱਥੇ ਜੰਮਿਆ ਇਹ ਇੱਕ ਨੌਜਵਾਨ ਜਿਸ ਦੀ ਨਜ਼ਰ ਸਿਰਫ ਇੱਕ ਚੀਜ਼ ਤੇ ਸੀ, ਜੋ ਕਿ ਹੈ ਭਾਰਤ ਦੀ ਨੀਲੀ ਜਰਸੀ। ਸ਼੍ਰੇਯਸ ਦਾ ਜਨਮ 6 ਦਸੰਬਰ 1994 ਨੂੰ ਮੁੰਬਈ ਵਿੱਚ ਹੋਇਆ। ਉਹ ਮੂਲ ਰੂਪ ਵਿੱਚ ਇੱਕ ਬ੍ਰਾਹਮਣ ਪਰਿਵਾਰ ਨਾਲ ਸੰਬੰਧਿਤ ਹੈ, ਪਰ ਉਸ ਦਾ ਪਰਿਵਾਰ ਲੰਮੇ ਸਮੇਂ ਤੋਂ ਮਹਾਰਾਸ਼ਟਰ ਵਿੱਚ ਵਸਿਆ ਹੋਇਆ ਹੈ। ਉਸ ਦੇ ਪਿਤਾ ਸੰਤੋਸ਼ ਅਈਅਰ ਇੱਕ ਮਿਡਲ ਕਲਾਸ ਕੰਪਨੀ ਵਿੱਚ ਨੌਕਰੀ ਕਰਦੇ ਸਨ ਅਤੇ ਮਾਂ ਰੋਹਿਣੀ ਅਈਅਰ ਨੇ ਘਰ ਸਾਂਭਿਆ ਹੋਇਆ। ਸ਼੍ਰੇਯਸ ਸੰਤੋਸ਼ ਅਈਅਰ ਇੱਕ ਸ਼ਾਂਤ ਤੇ ਖੂਬਸੂਰਤ ਸਟਾਈਲ ਵਾਲਾ ਬੱਲੇਬਾਜ਼ ਹੈ। ਉਸ ਦੀ ਕਲਾਸ, ਉਸ ਦਾ ਟੈਂਪਰਾਮੈਂਟ ਅਤੇ ਉਸ ਦਾ ਵਿਸ਼ਵਾਸ ਸਭ ਵੱਖਰੇ ਸਨ। ਲੋਕਲ ਮੈਦਾਨਾਂ ਤੋਂ ਲੈ ਕੇ ਅੰਤਰਰਾਸ਼ਟਰੀ ਮੰਚ ਤੱਕ ਇਹ ਸਫ਼ਰ ਆਸਾਨ ਨਹੀਂ ਸੀ, ਪਰ ਸ਼੍ਰੇਯਸ ਕਦੇ ਹਾਰ ਮੰਨਣ ਵਾਲਾ ਨਹੀਂ ਸੀ। ਸ਼੍ਰੇਯਸ ਸੰਤੋਸ਼ ਅਈਅਰ ਇੱਕ ਭਾਰਤੀ ਅੰਤਰਰਾਸ਼ਟਰੀ ਕ੍ਰਿਕਟਰ ਹੈ, ਜੋ ਭਾਰਤੀ ਟੀਮ ਲਈ ਸੱਜੇ ਹੱਥ ਦੇ ਮੱਧਕ੍ਰਮ ਦੇ ਬੱਲੇਬਾਜ਼ ਵਜੋਂ ਖੇਡਦਾ ਹੈ। ਉਹ ਘਰੇਲੂ ਕ੍ਰਿਕਟ ਵਿੱਚ ਮੁੰਬਈ ਲਈ ਵੀ ਖੇਡਦਾ ਹੈ ਅਤੇ ਇੰਡੀਅਨ ਪ੍ਰੀਮੀਅਰ ਲੀਗ ਵਿੱਚ Punjab Kings ਦੀ ਕਪਤਾਨੀ ਕਰਦਾ ਹੈ। ਉਹ 2025 ਦੀ ਚੈਂਪੀਅਨਸ ਟਰਾਫੀ ਜਿੱਤਣ ਵਾਲੀ ਭਾਰਤੀ ਟੀਮ ਦਾ ਹਿੱਸਾ ਸੀ। 2015 'ਚ ਦਿੱਲੀ ਡੇਅਰਡੇਵਿਲਸ ਨੇ ਉਸ ਨੂੰ ਆਪਣਾ ਬਣਾਇਆ ਤੇ ਫਿਰ IPL 'ਚ ਉਸਨੇ ਦੱਸ ਦਿੱਤਾ ਕਿ ਇਹ ਸਿਰਫ ਖਿਡਾਰੀ ਨਹੀਂ, ਇੱਕ ਲੀਡਰ ਵੀ ਹੈ। ਰਣਜੀ ਟਰਾਫੀ 'ਚ ਉਸਨੇ 2015 ਵਿੱਚ 930 ਰਨ ਬਣਾਏ, ਜੋ ਕਿ ਉਸ ਸਮੇਂ ਦੇ ਸਭ ਤੋਂ ਵੱਧ ਸਨ। 2017 ਵਿੱਚ ਜਦ ਭਾਰਤ ਨੇ ਉਸ ਦੀ ਕਾਬਲੀਅਤ ਨੂੰ ਮਾਨਤਾ ਦਿੱਤੀ, ਪਰ ਅਸਲੀ ਚਮਕ 2019 ਤੋਂ ਬਾਅਦ ਆਈ, ਜਦ ਮੱਧਕ੍ਰਮ ਵਿੱਚ ਉਸਨੇ ਭਾਰਤ ਨੂੰ ਮਜ਼ਬੂਤੀ ਦਿੱਤੀ। ਪਰ ਹਰ ਸਫ਼ਰ ਵਿੱਚ ਚੁਣੌਤੀਆਂ ਆਉਂਦੀਆਂ ਨੇ। ਕਈ ਵਾਰ ਚੋਟਾਂ ਨੇ ਉਸ ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਪਰ ਅਈਅਰ ਨੇ ਹੌਸਲਾ ਨਹੀਂ ਹਾਰਿਆ। ਵਾਪਸੀ ਕੀਤੀ, ਗੁੱਸੇ ਨਾਲ ਨਹੀਂ, ਗੁਣਾਂ ਨਾਲ। 2023 ਦੇ ਵਿਸ਼ਵ ਕੱਪ 'ਚ ਉਸਨੇ ਹਰ ਇੱਕ ਨਿੰਦਾ ਕਰਨ ਵਾਲੇ ਨੂੰ ਚੁੱਪ ਕਰਵਾ ਦਿੱਤਾ। ਸੈਂਚੁਰੀਜ਼, ਬਿਹਤਰੀਨ ਫੀਲਡਿੰਗ ਅਤੇ ਮੱਧਕ੍ਰਮ ਦੀ ਰੀੜ੍ਹ ਦੀ ਹੱਡੀ ਬਣਾਈ। Shreyas Iyer ਇੱਕ ਨਾਂ ਜੋ ਸਿਰਫ ਰਨ ਬਣਾਉਂਦਾ ਨਹੀਂ, ਉਹ ਸੰਘਰਸ਼, ਧੀਰਜ ਅਤੇ ਵਿਸ਼ਵਾਸ ਦੀ ਮਿਸਾਲ ਹੈ। ਉਸ ਦੀ ਕਹਾਣੀ ਸਾਨੂੰ ਦੱਸਦੀ ਹੈ ਕਿ ਜੇ ਪਰਿਵਾਰ ਦਾ ਸਹਿਯੋਗ ਹੋਵੇ, ਮਿਹਨਤ ਦੀ ਲਕੀਰ ਹੋਵੇ ਅਤੇ ਹੌਸਲੇ ਦੀ ਚਮਕ ਹੋਵੇ, ਤਾਂ ਕੋਈ ਵੀ ਬੱਚਾ ਕਿਤੇ ਵੀ ਜੰਮਿਆ ਹੋਵੇ, ਇੱਕ ਦੁਨੀਆ ਦੇ ਮੰਚ ਤੇ ਚਮਕ ਸਕਦਾ ਹੈ।